ਕਦੋਂ ਵੀ ਤ੍ਰਿਕੋਣੀ ਉਸ ਰਾਤ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਆਨੰਦਪੁਰ ਦਾ ਕਿਲਾ ਛੱਡਣਾ ਹੈ ਕਿ 6 ਪੋ ਦੀ ਰਾਤ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਅੱਧੀ ਰਾਤ ਨੂੰ ਕਿਲਾ ਛੱਡਿਆ 7 ਪੋ ਦੀ ਸਵੇਰ ਨੂੰ ਸਰਸਾ ਤੇ ਆਸਾ ਦੀਵਾਰ ਦਾ ਕੀਰਤਨ ਕੀਤਾ 7 ਪੋ ਦੀ ਸਵੇਰ ਨੂੰ ਹਜ਼ੂਰ ਦੇ ਪਰਿਵਾਰ ਦੇ ਤਿੰਨ ਹਿੱਸੇ ਹੋ ਗਏ 7 ਪੋ ਦੀ ਰਾਤ ਨੂੰ ਗੁਰੂ ਗੋਬਿੰਦ ਸਿੰਘ ਚਮਕੌਰ ਦੀ ਗੜੀ ਚ ਰਹੇ 8 ਕੋ ਦੀ ਦੁਪਹਿਰ ਤੋਂ ਬਾਅਦ ਦੋ ਸਹਿਬਜ਼ਾਦੇ ਤਿੰਨ ਪਿਆਰੇ ਤੇ 34 ਦੇ ਕਰੀਬ ਸਿੰਘ ਸ਼ਹੀਦ ਹੋ ਗਏ ਇਧਰ ਫਿਰ ਪਾਓ 7 ਕੋ ਨੂੰ ਮਾਤਾ ਗੁਜਰੀ ਜੀ ਕੁੰਮੇ ਮਾਸ਼ਕੀ ਦੀ ਝੌਂਪੜੀ 'ਚ ਰਹੀ 8 ਕੋ ਨੂੰ ਮਾਤਾ ਗੁਜਰੀ ਜੀ ਗੰਗੂ ਦੇ ਘਰ ਰਹੀ 9 ਕੋ ਨੂੰ ਮਾਤਾ ਗੁਜਰੀ ਜੀ ਮੋਰਿੰਡੇ ਰਹੀ 10 11 ਤੇ 12 ਕੋ ਤਿੰਨ ਰਾਤਾਂ 8 ਦੇ ਬੁਰਜ ਤੇ ਰਹੀ ਤੇ 13 ਪੋਲ ਨੂੰ ਗੁਰੂ ਕੇ ਲਾਲ ਸ਼ਹੀਦ ਹੋ ਗਏ 8 ਪੋਲ ਵਰਦੇਸ ਸਾਹਿਬਜ਼ਾਦੇ ਸ਼ਹੀਦ ਹੁੰਦੇ ਆ 13 ਪੋਲ ਨੂੰ ਛੋਟੇ ਸਾਹਿਬਜ਼ਾਦੇ ਸ਼ਹੀਦ